ਔਰ ਦਰਸ਼ਨੀ ਡਿਉਢੀ ਤੋਂ ਖੱਬੇ ਪਾਸੇ ਮੁੜ ਕੇ, ਜਿੱਦਾਂ ਕਿ ਵਸੀਮ ਭਾਈ ਨੇ ਦੱਸਿਆ ਸੀਗਾ ਵੀ ਖੱਬੇ ਪਾਸੇ ਮੁੜ ਕੇ ਤੁਸੀਂ ਬਾਹਰੇ ਬਾਹਰ ਆਪਦੇ ਸ਼ੂਜ਼ ਪਹਿਨ ਕੇ ਮਾਰਕੀਟ ਦੇ ਵਿੱਚ ਆ ਸਕਦੇ ਹੋ, ਤੇ ਆਪਾਂ ਮਾਰਕੀਟ 'ਚ ਆ ਗਏ ਜੀ। ਸਟਾਫ ਰਿਹਾਇਸ਼, ਕੰਟਰੋਲ ਰੂਮ, ਮੈਡੀਕਲ ਸੈਂਟਰ ਔਰ ਭਾਈ ਅਜਿੱਤਾ ਜੀ ਬਾਜ਼ਾਰ ਜਿਹੜਾ ਉਹ ਇਸ ਸਾਈਡ ਆ। ਤੁਸੀਂ ਦੇਖ ਲਓ ਇੱਧਰ ਪਾਕਿਸਤਾਨ ਕਲਚਰ ਸ਼ਾਪ, ਤਾਂ ਬੈਕ ਟੂ ਬੇਸਿਕ ਪੰਜਾਬੀ ਖੁੱਸਾ। ਤਾਂ ਇੱਧਰ ਪੈਸੇ ਚੇਂਜ ਕਰਾ ਸਕਦੇ ਆ, HBL digital banking of ਜਿਹੜੀ ਪਾਕਿਸਤਾਨ ਦੀ ਆ ATM, ਨਾਲ ਕੁਲਫੀ ਪੁਆਇੰਟ, ਕੁਲਫਾ ਪੁਆਇੰਟ। ਉਹ ਦੇਖੋ ਤੁਸੀਂ, ਇਹ ਮਾਰਕੀਟ ਆ ਜੀ ਕੁਛ। ਤਾਂ ਤੁਹਾਨੂੰ ਦਿਖਾਉਣੇ ਬਾਕੀ ਇੱਥੇ ਕੀ ਕੀ ਚੀਜ਼ਾਂ ਨੇ। ਲਾਹੌਰ ਕਲਾਥ ਹਾਊਸ, ਮੈਂ ਵੀਡੀਓ ਦੇ ਵਿੱਚ ਬਹੁਤ ਵਾਰੀ ਦੇਖਿਆ ਵਾ ਇੱਧਰ ਲਾਹੌਰ ਕਲਾਥ ਹਾਊਸ ਤੇ ਰਸ਼ ਵੀ ਜ਼ਿਆਦਾ ਇਹਨਾਂ ਦਾ ਹੀ ਹੁੰਦਾ ਵਾ ਹਮੇਸ਼ਾ। ਦੇਖੋ ਇੱਥੇ ਅਲੱਗ-ਅਲੱਗ ਕੱਪੜੇ। ਉਹ ਦੇਖੋ ਤੁਸੀਂ, ਲੈਨੇ ਕੁਛ ਨਾ ਕੁਛ ਆਪਾਂ ਇੱਥੋਂ ਵੀ। ਆਪਾਂ ਇੱਥੇ ਰੁਕੇ ਆਂ ਜੀ ਪਾਕਿਸਤਾਨ ਚਾਹ ਪੀਣ ਦੇ ਲਈ। ਦੇਖੋ ਤਾਂ ਇੱਧਰ ਲੇਜ਼ ਦਾ ਪੈਕਟ ਹੈਗਾ 100 ਰੁਪਏ ਦਾ, ਹਰ ਘਰ ਪਰ। ਤੇ ਕੁਰਕੁਰੇ ਤਾਂ 60 ਰੁਪਏ ਦਾ ਪੈਕਟ ਆ। ਤੁਸੀਂ ਦੇਖੋ, ਮਤਲਬ ਆਪਣੇ ਤਾਂ 30 ਕੁ ਰੁਪਏ ਦਾ ਉਹ ਲੇਜ਼ ਹੋ ਗਿਆ ਔਰ ਵੱਡਾ ਆਪਣੇ ਵਾਲੇ ਪੈਕਟ ਦੇ ਨਾਲੋਂ, ਤੇ 20 ਕੁ ਰੁਪਏ ਦਾ ਕੁਰਕੁਰੇ ਦਾ ਹੋ ਗਿਆ। ਸੇਮ ਪ੍ਰਾਈਸ ਹੀ ਆ। ਚਾਹ ਬਣਾਉਣ ਲੱਗੇ ਆ ਭਰਾ ਸਾਡੇ ਤੇ ਬਹੁਤ ਵਧੀਆ ਇਹਨਾਂ ਦਾ ਛੋਟਾ ਜਿਹਾ ਮਿੰਨੀ ਰੈਸਟੋਰੈਂਟ ਕਹਿ ਸਕਦੇ ਆ ਆਪਾਂ। ਸਾਰਾ ਸਮਾਨ ਮਿਲਦਾ ਇਹਨਾਂ ਤੋਂ। ਦੇਖੋ ਤੁਸੀਂ, ਦੇਖੋ, ਲਓ, ਸਾਰਾ ਕੁਝ ਰੱਖਿਆ ਭਰਾਵਾਂ ਨੇ, ਕੋਲਡ ਡਰਿੰਕ ਸਾਰੇ ਨੇ ਔਰ ਪਕੌੜੇ, ਸਮੋਸੇ, ਚਾਹ, ਕੌਫੀ, ਸਾਰਾ ਕੁਝ ਮਿਲਦਾ ਇਹਨਾਂ ਤੋਂ। ਜ਼ਰੂਰ ਇਹਨਾਂ ਕੋਲੇ ਰੁਕ ਕੇ ਚਾਹ ਪਾਣੀ ਪੀ ਕੇ ਜਾਇਆ ਕਰੋ। ਲਓ ਵੀ ਆਪਾਂ ਤਾਂ ਇੱਕ ਲੈ ਲਿਆ ਸੂਟ ਇਸ ਦੁਕਾਨ ਤੋਂ, ਵਧੀਆ ਸੂਟ ਆ। ਆਂਟੀ ਨੇ ਪਸੰਦ ਕਰਾਤਾ, ਆਂਟੀ ਕਹਿੰਦੀ ਵਧੀਆ ਕੱਪੜਾ ਵਾ, ਤੁਸੀਂ ਲੈ ਲਓ। ਤਾਂ ਇਹਨਾਂ ਨੇ ਦਿੱਤਾ ਆਪਣਾ 1200 ਰੁਪਏ ਦਾ।
ਇੰਡੀਅਨ 10-10 ਹਜ਼ਾਰ ਦੇ ਸੂਟ ਆ।
ਲਓ, ਆਹ ਜਿਹੜੇ ਪਾਕਿਸਤਾਨੀ ਕਾਟਨ ਕੱਪੜਾ ਤਾਂ ਇਹ 800 ਰੁਪਏ ਦਾ ਇੰਡੀਅਨ ਸੂਟ ਦਿੰਦੇ ਆ। ਦੇਖੋ ਤੁਸੀਂ ਇੱਧਰ ਵੈਰਾਈਟੀ, ਇਹ 800 ਰੁਪਏ ਦਾ ਦਿੰਦੇ ਨੇ ਸੂਟ। ਤੇ ਆਂਟੀ ਕਹਿੰਦੀ ਮੈਂ 1400 ਦੇਣੇ ਆ ਦੋ ਸੂਟਾਂ ਦਾ, ਉਹ ਕਹਿੰਦਾ ਮੈਂ 1600 ਲੈਣਾ। ਤੇ ਆਹ ਬੋਸਕੀ ਆ ਕੱਪੜਾ ਕੁੜਤੇ ਪਜਾਮੇ ਦਾ, ਇਹ ਕਿੰਨੇ ਰੁਪਏ ਮੀਟਰ ਹੁੰਦਾ ਭਾਜੀ? ਆ ਇੰਡੀਅਨ 800 ਰੁਪਏ ਦਾ। 6 ਮੀਟਰ, 4 ਮੀਟਰ ਬਣ ਜੂ 4 ਚ? ਸਾਡਾ ਤਾਂ 5, 5.25 ਮੀਟਰ। ਠੀਕ ਆ, ਓਕੇ। ਇਹ ਬਾਰ ਵੱਡਾ ਹੁੰਦਾ ਕਹਿੰਦੇ 4 ਮੀਟਰ ਦਾ ਇਹ, ਯਾਨੀ ਕਿ 200 ਰੁਪਏ ਮੀਟਰ। ਤਾਂ ਰੰਗ ਹੈਗੇ ਆ ਕਾਫੀ, ਮਿਲ ਜਾਣਗੇ ਤੁਹਾਨੂੰ। ਤੇ ਭਾਈ ਕਹਿੰਦੇ ਵੀ ਜੇ ਕੱਪੜਾ ਮਾੜਾ ਨਿਕਲਿਆ ਤਾਂ ਵਾਪਸ ਮੋੜ ਦਿਓ, ਸੀਤਾ ਸਿਲਾਇਆ, ਗਾਰੰਟੀ ਸਾਡੀ। ਤਾਂ ਕਿਹੜੀ ਦੁਕਾਨ ਹੈ, ਮੈਂ ਤੁਹਾਨੂੰ ਦੱਸ ਦਿੰਨਾ, ਫੈਂਸੀ ਫੈਸ਼ਨ ਕਲਾਥ ਹਾਊਸ। ਇੱਥੋਂ ਲਿਆ ਆਪਾਂ ਸੂਟ। ਲਓ ਜੀ, ਆਪਾਂ ਪਾਕਿਸਤਾਨ ਦੇ ਵਿੱਚ ਆਏ ਹਾਂ ਜੀ। ਇਹ ਕਿਹੜੀ ਦੁਕਾਨ ਹੈ ਜੀ ਤੁਹਾਡੀ?
ਪਾਕਿਸਤਾਨੀ ਡਰਾਈ ਫਰੂਟ ਪੈਲੇਸ ਕੇ ਨਾਮ ਤੇ।
ਕੀ ਨਾਂ ਤੁਹਾਡਾ ਜੀ?
ਮੁਹੰਮਦ ਸ਼ੁਏਬ।
ਤੁਹਾਡਾ ਕੀ ਨਾਂ ਜੀ? ਅਸਦ। ਤੇ ਤੁਸੀਂ ਕੀ ਲੱਗਦੇ ਆ ਇਹਨਾਂ ਦੇ?
ਇਹ ਮੇਰਾ ਅੰਕਲ ਹੈ।
ਠੀਕ ਹੈ ਜੀ। ਤੇ ਮੈਂ ਨਾ ਇਹਨਾਂ ਵੀਰਾਂ ਦੀ ਪਹਿਲਾਂ ਵੀਡੀਓ ਦੇਖੀ ਸੀ, ਹਰਭੇਜ ਸੰਧੂ ਵੀਰ ਨੇ ਵੀਡੀਓ ਬਣਾਈ ਸੀ, ਤਾਂ ਉਦੋਂ ਇਹਨਾਂ ਦੀ ਦੁਕਾਨ ਖੋਖਾ ਹੁੰਦੀ ਸੀਗੀ। ਤੇ ਹੁਣ ਅੱਜ ਇਹਨਾਂ ਨੇ ਦੁਕਾਨ ਬਣਾਈ ਹੈ, ਕਹਿੰਦੇ ਅੱਜ ਅਸੀਂ ਪਹਿਲਾ ਦਿਨ ਆ ਤੇ ਸਾਡਾ ਪਹਿਲਾ ਹੀ ਕਸਟਮਰ ਮੈਂ। ਲਓ ਜੀ, ਮੂੰਹ ਮਿੱਠਾ ਕਰਵਾ ਰਹੇ ਜੀ ਸਾਡਾ। Thank you ਭਾਜੀ, ਔਰ ਬਾਬਾ ਨਾਨਕ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਤਰੱਕੀਆਂ ਕਰੋ।
ਹੋਰ ਕਿਵੇਂ ਲੱਗਾ ਵੀਰ ਜੀ?
ਬਹੁਤ ਵਧੀਆ ਜੀ।
ਫਸਟ ਟਾਈਮ ਹੀ ਆ ਰਹੇ?
ਮੈਂ ਪਹਿਲੀ ਵਾਰੀ ਆਇਆ ਜੀ।
ਕਿਵੇਂ ਲੱਗਾ ਇੱਥੇ ਦਾ?
ਬਹੁਤ ਜ਼ਿਆਦਾ ਵਧੀਆ, ਬਿਲਕੁਲ ਪੰਜਾਬ ਵਰਗਾ ਮਾਹੌਲ ਆ, ਫਰਕ ਹੀ ਨਹੀਂ ਹੈਗਾ, ਕੱਲੀ ਤਾਰ ਦਾ ਫਰਕ ਆ।
ਬਿਲਕੁਲ ਜੀ।
ਹਾਂਜੀ, ਤੇ ਇਹਨਾਂ ਕੋਲ, ਤੁਹਾਡੇ ਕੋਲ ਕੀ ਕੀ ਹੁੰਦਾ ਜੀ?
ਸਰ, ਅਖਰੋਟ ਹੈ, ਕਾਗਜ਼ੀ, ਹੱਥ ਨਾਲ ਟੁੱਟਣ ਵਾਲਾ, ਤੇਲ ਵਾਲਾ ਅਖਰੋਟ ਹੈ ਇਹ, ਔਰ ਬਦਾਮ ਹੈ ਸਾਬਤ, ਅਬਦੁਲਵਾਦੀ ਬਦਾਮ ਹੈ, ਜਿੰਨਾ ਵੱਡਾ ਬਦਾਮ ਉਨੀ ਵੱਡੀ ਗਿਰੀ ਨਿਕਲਦੀ ਹੈ। ਔਰ ਗੁਲਬੰਦੀ ਗਿਰੀ ਹੈਗੀ, ਅੰਜੀਰ ਹੈਗੀ, ਅਖਰੋਟ ਗਿਰੀ।
ਤੇ ਇਹਨਾਂ ਦੇ ਵਿੱਚ ਤੇਲ ਵੀ ਨਿਕਲਦਾ?
ਹਾਂਜੀ, ਸਾਰੇ ਤੇਲ, ਫੁੱਲ ਆਇਲ ਹੋਏਗਾ।
ਮੈਂ ਕਸ਼ਮੀਰ ਗਿਆ ਸੀ ਪਿੱਛੇ ਥੋੜ੍ਹੇ ਦਿਨ ਹੋ ਗਏ, ਇਹ ਉੱਥੇ ਵੀ ਮਿਲਦੇ, ਉਹ ਵੀ ਉਹਨਾਂ ਨੇ ਇਦਾਂ।
ਸਰ, ਤੁਹਾਡੇ ਕੋਲ ਜਿੰਨਾ ਵੀ ਡਰਾਈ ਫਰੂਟ ਆਂਦਾ ਨਾ, ਕਸ਼ਮੀਰ ਤੇ ਅਫਗਾਨਿਸਤਾਨ ਦਾ ਆਂਦਾ ਹੈ। ਸਾਡਾ ਜਿੰਨਾ ਵੀ ਡਰਾਈ ਫਰੂਟ ਹੈ, ਪਾਕਿਸਤਾਨ, ਗਿਲਗਿਤ, ਸਵਾਤ, ਕੋਇਟਾ ਤੇ ਬਲੋਚਿਸਤਾਨ ਵਿੱਚੋਂ ਆਂਦਾ ਹੈ। ਜਿੱਥੇ ਦੀ ਚੀਜ਼ ਹੁੰਦੀ, ਆਬੋ ਹਵਾ ਦੀ ਵਜ੍ਹਾ ਟੇਸਟ ਤੇ ਕੁਆਲਿਟੀ ਦਾ ਫਰਕ ਲਾਜ਼ਮੀ ਹੁੰਦਾ ਹੈ। ਔਰ ਇਸ ਤੋਂ ਇਲਾਵਾ ਸਾਡੇ ਕੋਲ ਹਰ ਕਿਸਮ ਦੀ ਖਜੂਰਾਂ ਹੈਗੇ ਨੇ। ਔਰ ਇਸ ਤੋਂ ਇਲਾਵਾ ਸ਼ਰਬਤ ਹੈ, ਸੰਦਲ, ਬਦਾਮ, ਇਲਾਚੀ, ਰੂਹ ਅਫਜ਼ਾ ਵਗੈਰਾ।
ਤੁਸੀਂ ਆਹ ਤੋੜ ਕੇ ਵਿਖਾਓਗੇ ਇੱਕ ਵਾਰੀ?
ਅਖਰੋਟ ਗਿਰੀ ਹੈ।
ਹਾਂ, ਦੇਖੋ ਜੀ।
ਇਹ ਵੇਖੋ ਤੇ ਇਸ ਚੀਜ਼ ਦੇ ਵੈਸੇ ਹਿਸਾਬ ਨਾਲ।
ਲਓ ਦੇਖੋ ਜੀ। ਹਾਂ, ਫੁੱਲ ਤੇਲ ਨਿਕਲਦਾ ਇਹਦੇ ਵਿੱਚੋਂ। ਤੇ ਕੀ ਰੇਟ ਹੈ ਇਹਦਾ?
ਇਹ ਪਾਕਿਸਤਾਨੀ ਕਰੰਸੀ ਹੈ 1100 ਰੁਪਏ ਕਿਲੋ।
ਤੇ ਇੰਡੀਆ?
ਬਣਦਾ 390 ਰੁਪਏ ਕਿਲੋ।
ਤੇ ਇਦਾਂ ਹੀ ਉਹਨਾਂ ਬਦਾਮ 'ਚ ਵੀ ਤੇਲ ਨਿਕਲਦਾ?
ਹਾਂਜੀ, ਹਰ ਚੀਜ਼ ਦੇ ਬਦਾਮ, ਬਦਾਮ ਹੈ, ਅਖਰੋਟ ਹੈ, ਜਿਹੜੀ ਚੀਜ਼ ਮਰਜ਼ੀ ਲੈ ਲਓ, ਉਹਨਾਂ 'ਚ ਤੇਲ ਹੋਏਗਾ।
ਸੌਗੀ ਵਗੈਰਾ ਤੁਸੀਂ ਸਾਰਾ ਕੁਝ ਰੱਖਿਆ ਹੋਇਆ।
ਸੌਗੀਆਂ ਵੀ ਹੈਗੇ ਨੇ, ਕਾਲੇ ਅੰਗੂਰ ਵਾਲੇ ਛੁਆਰੇ ਹੈਗੇ ਨੇ। ਔਰ ਇਸ ਤੋਂ ਇਲਾਵਾ ਚਾਕਲੇਟ ਵਗੈਰਾ ਹੈ, ਖਜੂਰ ਹੈ ਪਾਕਿਸਤਾਨੀ, ਇਹ ਮੂੰਹ ਮਿੱਠਾ ਕਰੋ ਜੀ, ਪਾਕਿਸਤਾਨੀ ਖਜੂਰ ਹੈ। ਬਿਨਾ ਚਾਸ਼ਨੀ ਸ਼ੀਰਾ ਮਿੱਠਾ, ਕੋਈ ਗੱਲ ਨਹੀਂ, ਤੁਹਾਡੀ ਸਾਡੀ ਮੁਹੱਬਤ ਹੈ ਵੀਰ ਜੀ।
ਇੰਨਾ ਕੁਝ ਖਵਾ ਦੋਗੇ ਤੇ Thank you. ਤੇ
ਇਹ ਪਾਕਿਸਤਾਨੀ ਖਜੂਰ ਹੈ, ਨੈਚੁਰਲ ਦਰਖਤ ਤੇ ਪੱਕੇ, ਇਹਨੂੰ ਕੋਈ ਚਾਸ਼ਨੀ ਸ਼ੀਰਾ।
ਅੱਛਾ, ਇਹਨੂੰ ਤੁਸੀਂ ਉਹ ਕੋਈ ਚੀਜ਼ ਨਹੀਂ ਲੱਗਦਾ, ਮਸਾਲਾ ਵਗੈਰਾ?
ਸ਼ੂਗਰ ਕੁਝ ਵੀ ਨਹੀਂ ਲੱਗੀ ਹੋਈ ਹੁੰਦੀ। ਸਿੰਧ ਵਾਲੀ ਸਾਈਡ ਤੇ ਹੁੰਦੇ, ਸ਼ੱਕਰ ਹੈ ਸਾਡੇ ਕੋਲ।
ਠੀਕ ਹੈ ਜੀ। ਤਾਂ ਇੱਥੇ ਵੀਰੇ ਜਰੂਰ ਵਿਜ਼ਿਟ ਕਰਿਓ, ਆਪਾਂ ਲੈਨੇ ਇਹਨਾਂ ਕੋਲੋਂ ਸਮਾਨ।
ਡਰਾਈ ਫਰੂਟ ਪੈਲੇਸ ਦੇ ਨਾਂ ਤੇ।
Dry fruit palace. ਤੇ ਇਹ ਮੇਰਾ ਖਿਆਲ ਆਉਂਦੇ ਹੋਏ ਜਦੋਂ ਇੱਧਰੋਂ ਮਾਰਕੀਟ ਚ ਆਉਣੇ, ਖੱਬੇ ਪਾਸੇ ਕਿੰਨਵੀਂ ਦੁਕਾਨ ਆ?
ਜੀ, ਇਹ L10 ਹੈ।
L10 ਦੇ ਵਿੱਚ ਦੁਕਾਨ ਹੈ ਇਹਨਾਂ ਦੀ। ਠੀਕ ਹੈ ਜੀ, ਤੇ ਆਪਾਂ ਸਮਾਨ ਲੈ ਕੇ ਤੁਹਾਨੂੰ ਦੱਸਾਂਗੇ ਕੀ ਲਿਆ। ਭਰਾ ਕਹਿੰਦਾ ਬਦਾਮ ਦੇ ਵਿੱਚ ਵੀ ਤੇਲ ਨਿਕਲੂਗਾ।
ਇਹ ਵੇਖੋ ਵੀਰ ਜੀ।
ਹਾਂਜੀ, ਠੀਕ ਹੈ। ਇਹ ਹੈਗਾ ਗਿਰੀ ਵਾਲਾ ਜੀ। ਜਿੱਡੇ ਵੱਡੇ ਗਿਰੇ ਕਹਿੰਦੇ, ਓਨਾ ਵੱਡੇ ਵਿੱਚੋਂ ਬਦਾਮ ਨਿਕਲੂਗਾ।
ਗੋਲਾ ਬਦਾਮ ਹੈ ਇਹਦੇ ਨਾਲ।
ਹਾਂਜੀ, ਤੇ ਦੂਜੇ 'ਚ ਵੀ ਤੇਲ ਨਿਕਲਦਾ ਫਿਰ?
ਹਾਂਜੀ, ਇਹ ਸਾਰੇ ਚ, ਇਹ ਵੇਖੋ।
ਕਿਉਂਕਿ ਸੁੱਕਾ ਹੋਵੇ ਤੇ ਬਦਾਮ ਹੀ ਨਹੀਂ ਹੈ ਨਾ ਫਿਰ।
ਆਹੋ, ਸਾਡੇ ਮਿਲ ਜਾਂਦੇ ਸਸਤੇ।
ਤੁਹਾਡੇ ਕੋਲੋਂ ਸਸਤਾ ਮਿਲਦਾ ਹੈ, ਲੇਕਿਨ ਉਹਦੇ ਤੇਲ ਨਹੀਂ ਹੁੰਦਾ। ਕੈਲੀਫੋਰਨੀਆ ਗਿਰੀ 500-600 ਰੁਪਏ ਕਿਲੋ ਜਿਹੜੀ ਮਿਲਦੀ ਹੈ।
ਹਾਂ ਹਾਂ।
ਉਹਦਾ ਤੇਲ ਕਢਾਇਆ ਹੁੰਦਾ ਹੈ। ਇੱਕ ਤੁਹਾਡੇ ਕੋਲ ਮਿਲਦਾ ਪਿਸ਼ੋਰੀ ਗਿਰੀ 700-800 ਰੁਪਏ ਕਿਲੋ, ਉਹਦੇ ਚ ਕੌੜਾ ਦਾਣਾ ਮਿਕਸ ਹੁੰਦਾ ਹੈ।
ਹਾਂ, ਹੁੰਦਾ ਵਾ।
ਇੱਕ ਮਿਲਦਾ ਤੁਹਾਡੇ ਕੋਲ ਮਾਮਰਾ ਗਿਰੀ 2000, 2500 ਕਿਲੋ, ਘੱਟ ਨਹੀਂ ਮਿਲਦਾ। ਉਹਦੇ ਚ ਇੰਨਾ ਤੇਲ ਹੁੰਦਾ ਜਿੰਨਾ ਇਹਦੇ ਚ ਹੈਗਾ।
ਉਹ ਕਸ਼ਮੀਰ ਤੋਂ ਆਉਂਦੇ ਨੇ।
ਹਾਂ, ਤੁਹਾਡਾ ਕਸ਼ਮੀਰ ਤੇ ਅਫਗਾਨਿਸਤਾਨ ਦਾ ਹੀ ਡਰਾਈ ਫਰੂਟ ਹੁੰਦਾ ਹੈ। ਇਹ ਜਿਹੜਾ ਹੈ ਨਾ, ਗੁਰਬੰਦੀ ਗਿਰੀ, ਪਿਓਰ ਗੁਰਬੰਦੀ ਗਿਰੀ ਹੈ, ਨਾ ਇਹਦੇ ਕੌੜਾ ਬਦਾਮ ਹੋਏਗਾ, ਨਾ ਬਗੈਰ ਤੇਲ ਵਾਲਾ।
ਤੇ ਇਹ ਗਿਲਗਿਟ?
ਗਿਲਗਿਤ, ਸਵਾਤ, ਕੋਇਟਾ, ਬਲੋਚਿਸਤਾਨ।
ਉਧਰੋਂ ਆਉਂਦੇ ਆ।
ਇਸ ਏਰੀਆ ਚ, ਪਾਕਿਸਤਾਨ ਦਾ ਏਰੀਆ ਸਾਰਾ।
ਠੀਕ ਆ। POK ਚੋਂ ਆਉਂਦੇ, ਕਹਿਣ ਤੋਂ ਭਾਵ ਇਹ ਆ ਵੀ ਉਹ ਅੱਧਾ ਕੁ ਉੱਧਰ, ਅੱਧਾ ਕੁ ਇੱਧਰ ਆ ਕਹਿ ਲਓ। ਉਹੀ ਚੀਜ਼ ਸਾਡੇ ਆਉਂਦੀ ਇੱਧਰੋਂ POK ਚੋਂ।
ਹਾਂ, ਇਹ ਜਿਹੜਾ ਬਦਾਮ ਹੈ ਨਾ, ਇਹਦੇ ਚ ਓਨਾ ਤੇਲ ਹੋਏਗਾ ਜਿੰਨਾ ਮਾਮਰਾ ਚ, ਮਾਮਰਾ ਕੋਲੋਂ ਅੱਧੀ ਕੀਮਤ ਤੇ ਹੈ। ਮਾਮਰਾ ਇੰਡੀਅਨ ਕਰੰਸੀ ਮਿਲਦਾ 2000, 2500, ਇਹ ਮਿਲਦਾ 1070 ਰੁਪਏ ਕਿਲੋ ਇੰਡੀਅਨ।
ਇੰਡੀਅਨ ਦੇ।
ਹਾਂਜੀ, ਕਰੰਸੀ ਪਾਕਿਸਤਾਨੀ ਲੈਣੇ।
ਠੀਕ ਹੈ ਜੀ।
ਉਹ ਤੁਹਾਨੂੰ ਐਕਸਚੇਂਜ ਕਰਾਣਾ ਪੈਣਾ।
ਕਰੰਸੀ ਪਾਕਿਸਤਾਨ ਦੀ ਹੈ। ਠੀਕ ਹੈ ਜੀ। ਲਓ ਜੀ, ਆਪਾਂ ਕਿਲੋ ਬਦਾਮ ਲਏ ਤੇ ਕਿਲੋ ਲਏ ਅਖਰੋਟ, ਤੇ ਭਰਾਵਾਂ ਨੇ ਮਾਣ ਵੀ ਪੂਰਾ ਕੀਤਾ। ਟੋਟਲ 3000 ਰੁਪਇਆ ਪਾਕਿਸਤਾਨੀ ਕਰੰਸੀ ਲਈ ਆ, ਤੇ ਮੇਰੇ ਖਿਆਲ ਇੰਡੀਆ ਦੇ ਇੰਨੇ ਪੈਸੇ ਬਣ ਜਾਣੇ ਸੀਗੇ, 1000 ਰੁਪਇਆ ਵੀ ਨਹੀਂ ਬਣਦਾ ਕਹਿੰਦੇ। ਤੇ ਬਹੁਤ ਵਧੀਆ ਭਰਾਵਾਂ ਦੀ ਡੀਲਿੰਗ ਬਹੁਤ ਵਧੀਆ।
Thank you.
ਸੁਭਾਅ ਬਹੁਤ ਵਧੀਆ ਤੇ ਚੀਜ਼ ਤਾਂ ਵਧੀਆ ਹੈਗੀ ਹੈਗੀ ਆ। ਚਲੋ ਠੀਕ ਹੈ ਸਰ, ਓਕੇ ਜੀ।
ਅੱਛਾ ਜੀ, ਅੱਲਾ ਹਾਫਿਜ਼।
ਅੱਲਾ ਹਾਫਿਜ਼। ਲਓ ਜੀ, ਪਾਕਿਸਤਾਨ ਦੀ ਮਸ਼ਹੂਰ ਸੌਗਾਤ ਮੁਲਤਾਨੀ ਸੋਨ ਹਲਵਾ। ਤੇ ਇਹ ਮੈਂ ਵੀਡੀਓ ਦੇ ਵਿੱਚ ਪਹਿਲਾਂ ਵੀ ਭਾਈ ਸਾਹਿਬ ਵੇਖੇ ਸੀਗੇ।
350।
ਤੇ
ਇਹ ਹੁਣ 400। ਹੋਰ ਗੱਲ ਕੋਈ ਨਹੀਂ, ਤੁਸੀਂ ਮਾਲਕ ਹੈ, ਉਹਨੂੰ ਦੇ ਦੇਣਾ ਪੈਸੇ, ਕੋਈ ਗੱਲ ਨਹੀਂ।
ਲਓ ਜੀ, ਦੇਖੋ ਤੁਸੀਂ ਇੱਧਰ।
ਹਾਂ, ਚਿੱਟੇ ਕੱਪੜੇ।
ਇਹ ਕੀ ਚੀਜ਼ ਹੁੰਦੀ ਆ?
मुल्तानी सोन हलवा, जैसे आपका ढोडा नहीं होता?
ਹਾਂ, ਹਾਂ, ਹਾਂ।
पाकिस्तान की फेमस सौगात है मुल्तानी सोन हलवा। सिंगल लेके जाती है, ये आप प्लीज़ टेस्ट करें। ये बहुत बढ़िया चीज़ होती है। 3 मंथ इसकी एक्सपायरी है, बगैर फ्रिज का, फ्रिज में रखेंगे ये कंटिन्यू चलेगी।
ਓਕੇ।
भैया मुंह मीठा करें, बहुत बढ़िया चीज़, खा ले, खाया जाएगा।
ਇੰਨਾ ਨਹੀਂ, ਥੋੜ੍ਹਾ ਦੇ ਦੇ।
सर, खाया जाएगा, बहुत बढ़िया चीज़ है ये।
ਕੀ ਕੀ ਚੀਜ਼ ਪਾਉਣੀ ਇਹਦੇ 'ਚ?
सर, इसमें पीछे लिखा होता है जो जो पड़ता है ना सर, पीछे मेंशन है इसमें।
ਉਹ ਤਾਂ ਫਿਰ ਉਰਦੂ 'ਚ ਲਿਖਿਆ ਨਾ।
ये देखिए, व्हीट शुगर, व्हीट शुगर की हनी, हर चीज़ मेंशन होती है। ये इसमें डालडा घी में।
ਮਿਲਕ ਪਾਈਨ ਫਲੋਰ, ਹਾਂ ਹਾਂ।
दूध, खोया, देसी घी तो ये डालडा घी में होता है और चीनी में।
ਤੇ ਰੇਟ ਕੀ ਇਹਦਾ?
सर, ये पाकिस्तानी करेंसी में 1000 रुपये केजी है, ये पाकिस्तानी करेंसी में 1200 रुपये, ये 1400। ये अगर आप इंडियन में कंपैरिजन करेंगे तो ये सर 360 रुपये केजी है, ये 430 रुपये केजी है आपकी करेंसी में, ये 500। पाकिस्तानी करेंसी में 1000 रुपये है, ये 1200, ये सर, ये और ये देसी में, ये डालडा घी में।
ਤੇ ਦੇਸੀ ਘਿਓ 'ਚ ਕਿਹੜਾ ਬਣਿਆ ਆਹ?
ये इनकी छोटी पैकिंग है सर।
ਲਓ ਵੀ ਸੱਜਣੋ, ਜਿਵੇਂ ਆਪਣੇ ਢੋਡਾ ਕੋਟਕਪੂਰੇ ਮਿਲਦਾ ਵਾ, ਉਵੇਂ ਇੱਥੇ ਇਹ ਚੀਜ਼ਾਂ ਮਿਲਦੀਆਂ ਨੇ। ਵੈਸੇ ਟੇਸਟੀ ਆ, ਵਧੀਆ ਆ।
ये सर डालडे घी में होता है, चीनी में।
ਜ਼ਰੂਰ, ਹਨਾ, ਇਦਾਂ ਦੀਆਂ ਚੀਜ਼ਾਂ ਸਸਤੇ ਹੋਈ ਆ ਤਾਂ ਲੈ ਕੇ ਜਾਣੀ ਚਾਹੀਦੀ ਆ। ਮੈਂ ਵੀ ਲੈ ਕੇ ਜਾਊਂਗਾ। ਲਓ ਜੀ, ਆਪਾਂ ਤੁਹਾਨੂੰ ਮਿਲਾਉਣੇ ਆ ਜੀ ਉਸਤਾਦ ਜਾਹਿਦ ਮੁੰਨਾਵਾਲ ਦੇ ਨਾਲ। ਮੁਨਾਵਰ, ਹਾਂ, ਮੁਨਾਵਰ। ਤੇ ਇਹ ਭਾਈ ਸਾਹਿਬ ਦੀਆਂ ਮੈਂ ਵੀਡੀਓ ਬਹੁਤ ਵੇਖੀਆਂ ਸੀਗੀਆਂ।
ਪੂਰੇ ਇੰਡੀਆ ਵਿੱਚ ਜੀ ਮਸ਼ਹੂਰ ਦੁਕਾਨ ਹੈ ਮੁਲਤਾਨੀ ਸੋਹਨ ਹਲਵੇ ਦੀ। ਅਸੀਂ ਮੁਲਤਾਨ ਦੇ ਹੀ ਹਾਂ ਤੇ ਇਹ ਸੌਗਾਤ ਜਿਹੜੀ ਉੱਥੇ ਦੀ ਹੈ। ਇਹ ਤੁਹਾਨੂੰ ਥੋੜਾ ਟੇਸਟ ਵੀ ਕਰਾਣੇ ਦੁਬਾਰਾ, ਇਹਨੂੰ ਟੇਸਟ ਕਰੋ।
ਮੁਲਤਾਨ ਦਾ ਸੁਲਤਾਨ ਫਿਰ ਸਹਿਵਾਗ ਨੂੰ ਕਹਿੰਦੇ।
ਤੁਹਾਡਾ ਜੀ, ਇਹ ਸਮਝੋ ਸਹਿਵਾਗ ਦੇ ਇਲਾਕੇ ਦਾ ਹੀ ਹੈ।
ਠੀਕ ਹੈ ਜੀ, ਥੋੜਾ ਦੇ ਦਿਓ। ਥੋੜਾ ਥੋੜਾ, ਨਹੀਂ ਨਹੀਂ, ਥੋੜਾ ਬਾਹਲਾ ਮਿੱਠਾ ਵੈਸੇ ਹੀ ਨਹੀਂ। ਹਾਂਜੀ, ਬਸ। ਤੇ ਇਹਨਾਂ ਦਾ ਸਭ ਤੋਂ ਮਸ਼ਹੂਰ ਕੰਮ ਆ ਇੱਥੇ। ਕਿੰਨਾ ਟਾਈਮ ਹੋ ਗਿਆ ਜੀ ਤੁਹਾਨੂੰ?
ਮੈਂ 2019 ਦਾ ਜੀ ਸਰ। ਇਹ ਜਦੋਂ ਓਪਨਿੰਗ ਹੋਈ, ਇਹ ਮੁਲਤਾਨ ਨੂੰ ਇੰਟਰੋਡਿਊਸ ਹਲਵਾ ਤੇ ਮੈਂ ਹੀ ਕਰਾਇਆ ਜੀ।
ਠੀਕ ਹੈ ਜੀ।
ਠੀਕ ਹੈ, ਮੁਲਤਾਨ ਵੀ ਮੇਰੀਆਂ ਸੋਹਨ ਹਲਵੇ ਦੀ ਸ਼ਾਪਾਂ ਨੇ, ਰੇਲਵੇ ਸਟੇਸ਼ਨ ਹੋ ਗਿਆ, ਲਾਰੀ ਅੱਡੇ ਹੋ ਗਏ।
ਠੀਕ ਹੈ ਜੀ।
ਤੇ ਸਿਰਫ ਸਾਡਾ ਸੋਹਨ ਹਲਵੇ ਦਾ ਕੰਮ ਹੈ ਤੇ ਇਸ ਲਈ ਮੈਂ ਆਪਣੀ ਤਸਵੀਰ ਲਾ ਤੀ। ਲੋਕ ਉਹਨਾਂ ਨੂੰ ਮਿਸਗਾਈਡ ਕਰਦੇ ਸੀ, ਨਹੀਂ ਇਹ ਛੁੱਟੀ ਤੇ ਗਏ ਨੇ, ਇਸ ਲਈ ਮੈਂ ਆਪਣੀ ਸ਼ਾਪ ਤੇ, 33 ਨੰਬਰ ਸ਼ਾਪ ਤੇ, ਪਰ ਮੁਲਤਾਨੀ ਸੋਹਨ ਹਲਵੇ ਦੀ ਓਰੀਜਨਲ ਕੰਪਨੀ ਦੀ ਹੈ।
ਠੀਕ ਹੈ ਜੀ।
ਔਰ ਇਹ ਸਾਰਾ ਚੀਜ਼ 306 ਬ੍ਰਾਂਡ ਹੈਗਾ, ਇਹ ਪੂਰੇ ਡੱਬੇ ਛਪੇ ਨੇ ਕੰਪਨੀ ਦੇ।
ਟੇਸਟ ਵੀ ਬਹੁਤ ਵਧੀਆ ਬਾਈ ਇਹਦਾ।
306 ਪੂਰਾ ਬ੍ਰਾਂਡ ਹੈ ਪੂਰਾ।
ਤੇ ਰੇਟ ਕੀ ਇਹਦਾ ਜੀ?
ਇਹਦਾ ਰੇਟ ਜੀ ਜਿਹੜਾ ਕੰਪਨੀ ਦਾ ਹੈ, ਉਹੀ ਹੋਏਗਾ। ਜਿਹੜਾ ਤੁਹਾਨੂੰ ਇਹ ਡਬਲ ਅਖਰੋਟ ਚ ਮਿਲੇਗਾ, ਇੰਡੀਅਨ 430 ਰੁਪਏ ਕਿਲੋ ਪੈਂਦਾ ਜੀ।
ਠੀਕ ਹੈ ਜੀ।
ਔਰ ਇਹ ਜਿਹੜਾ ਇਹ ਕਾਜੂ ਜ਼ਾਫਰਾਨੀ ਪਿਸਤਾ, ਇਹ ਪਏਗਾ ਤੁਹਾਨੂੰ ਇੰਡੀਅਨ 500 ਰੁਪਏ ਕਿਲੋ।
ਮਤਲਬ ਛੋਟੇ ਡੱਬੇ ਲੈਣੇ ਹੋਣ ਕਿਸੇ ਨੇ, ਕਿਸੇ ਨੂੰ ਦੇਣੇ ਹੋਣ?
ਉਹ ਸੇਮ ਰੇਟ ਹੀ ਪਏਗਾ। ਅਗਰ ਕਿਲੋ 430 ਦਾ ਤੇ 215 ਰੁਪਏ ਦਾ ਪਏਗਾ।
ਠੀਕ ਹੈ ਜੀ।
ਇਹਦਾ ਅਗਰ 500 ਦਾ ਹੈ, ਇਹਦਾ ਛੋਟਾ ਤੁਹਾਨੂੰ 250।
ਇਹ ਵੈਸੇ ਬਣਦਾ ਕਿਹੜੀ ਚੀਜ਼ ਦਾ? ਕਈ ਫਿਰ ਹੁਣ ਮੰਨ ਲਾ ਕਿਸੇ ਨੇ ਲੈਣਾ ਹੋਵੇ ਤੇ।
ਸਰ, ਇਹ ਮੈਂਸ਼ਨ ਹੈਗੀ ਹੈ, ਕੰਪਨੀ ਨੇ ਲਿਖਿਆ ਹੈ ਜੋ ਪੈਂਦਾ, ਮਿਲਕ ਹੈ, ਫਨੀ ਫਲੋਰ, ਗ੍ਰੀਨ ਫਲੋਰ ਵਿਦ ਸ਼ੂਗਰ, ਦੇਸੀ ਘੀ, ਡਰਾਈ ਫਰੂਟ।
ਠੀਕ ਹੈ। ਤੇ ਫਰੈਸ਼ ਹੁੰਦਾ ਸਾਰਾ ਮਾਲ?
ਸਰ, ਫਰੈਸ਼, ਐਕਸਪਾਇਰੀਆਂ ਲੱਗੀਆਂ ਨੇ, 3 ਮੰਥ ਐਕਸਪਾਇਰੀ ਹੈ ਜੀ, ਬਗੈਰ ਫ੍ਰਿਜ ਦੇ।
ਠੀਕ।
ਅਗਰ ਫ੍ਰਿਜ ਤੇ ਰੱਖੋ, ਕੰਟੀਨਿਊ ਚੱਲੇਗਾ।
ਜੇ ਫਰਿੱਜ 'ਚ ਰੱਖਦੇ ਆ ਤਾਂ ਫਿਰ ਜ਼ਿਆਦਾ ਟਾਈਮ।
ਜਿੰਨੀ ਦੇਰ ਮਰਜ਼ੀ ਤੁਸੀਂ ਚਲਾਓ ਫਿਰ।
ਠੀਕ ਆ, ਤਾਂ ਜ਼ਿਆਦਾ ਖਾਧਾ ਜਾਂਦਾ। ਚਲੋ, ਤੇ ਬਹੁਤ ਵਧੀਆ ਚੀਜ਼ਾਂ ਨੇ ਯਾਰ, ਤਾਂ ਜ਼ਰੂਰ ਲੈ ਕੇ ਜਾਇਓ। ਮੈਂ ਵੀ ਹੁਣ ਕੁਝ ਲਵਾਂਗਾ ਇਹਨਾਂ ਤੋਂ।
ਇਸ ਤੋਂ ਇਲਾਵਾ ਸਾਡੀ ਸਾਹਮਣੇ ਮੁਲਤਾਨੀ ਖੁੱਸੇ ਦੀ ਸ਼ਾਪ ਹੈਗੀ ਜੀ।
ਠੀਕ ਹੈ।
ਸ਼ਾਪ ਨੰਬਰ 22।
ਸ਼ਾਪ ਨੰਬਰ 22, ਮੈਂ ਇੱਥੋਂ ਚਾਹ ਪੀ ਕੇ ਆਈ ਸਾਹਮਣੇ ਤੋਂ।
ਹਾਂਜੀ, ਉਹ ਸਾਹਮਣੇ ਖੁੱਸਾ ਹੈਗਾ, ਮੁਲਤਾਨੀ ਖੁੱਸਾ, ਕਸੂਰੀ ਜੁੱਤੀ ਵਗੈਰਾ ਸਭ ਕੁਝ ਮਿਲੇਗਾ ਉੱਥੇ ਤੁਹਾਨੂੰ। ਠੀਕ। ਇਹ ਦੋਨੋਂ ਚੀਜ਼ਾਂ ਸਾਡੀਆਂ ਹੀ ਨੇ। ਮੈਂ ਹੁਣ ਇਹ ਨਵੀਂ ਲਾਂਚ ਕੀਤੀ ਹੈ ਦੁਕਾਨ।
ਹਾਂ, ਮੈਂ ਵੇਖਿਆ ਸੀ ਉੱਥੇ ਤੁਸੀਂ ਉਦੋਂ, ਪਰ ਮੈਂ ਪਛਾਣਿਆ ਨਹੀਂ।
ਹਾਂਜੀ, ਹਾਂਜੀ।
ਤੇ ਫਿਰ ਮੈਂ ਦੂਜੀ ਸਾਈਡ ਦੁਕਾਨ ਤੇ ਚਲਾ ਗਿਆ, ਦੁਬਾਰਾ ਮੈਂ ਮੁੜ ਕੇ ਆਇਆ।
ਇਨਸ਼ਾਅੱਲਾ, welcome sir, ਬਹੁਤ ਮਿਹਰਬਾਨੀ।
ਠੀਕ ਹੈ ਜੀ, ਚਲੋ ਆਪਾਂ ਹੁਣ ਕਰੀਏ ਡੀਲ।
ਠੀਕ, ਠੀਕ ਸਰ।
ਲਓ ਜੀ, ਆਪਾਂ ਲੈ ਲਿਆ ਜੀ ਇਹਨਾਂ ਕੋਲੋਂ 2.5 ਕਿਲੋ, ਉਹ ਕੀ ਕਹਿੰਦੇ, 2.5 ਕਿਲੋ ਹਲਵਾ?
ਮੁਲਤਾਨੀ ਸੋਹਨ ਹਲਵਾ।
ਹਾਂ, ਮੁਲਤਾਨੀ ਸੋਹਨ ਹਲਵਾ, 3500।
ਇਹ ਲਿਖਾਓ, ਪੜ੍ਹਾਓ, ਪੜ੍ਹਾਓ ਇਹਨਾਂ ਨੂੰ ਸਾਰਿਆਂ ਨੂੰ।
ਮਤਲਬ ਪੰਜਾਬੀ 'ਚ ਵੀ ਲਿਖਿਆ ਹੋਇਆ ਵਾ।
ਜੀ, ਸਾਰੇ 'ਚ ਲਿਖਿਆ।
ਪਾਕਿਸਤਾਨ ਦੀ ਮਸ਼ਹੂਰ ਸੌਗਾਤ ਮੁਲਤਾਨੀ ਸੋਹਨ ਹਲਵਾ। ਤਾਂ ਜਾਹਿਦ ਮੁਨਾਵਰ ਭਾਜੀ ਆ ਇਹ, ਤਾਂ 2.5 ਕਿਲੋ ਦੇ ਬਣੇ ਆਪਣੇ ਪਾਕਿਸਤਾਨੀ 3500 ਰੁਪਏ।
ਪਾਕਿਸਤਾਨੀ 3500, ਇੰਡੀਅਨ ਬਣੇ ਸਾਢੇ 1250 ਰੁਪਏ।
1250 ਰੁਪਈਆ ਜੀ।
پنج ਡੱਬਿਆਂ ਦਾ ਬਣیا۔
ਪੰਜ ਡੱਬਿਆਂ ਦਾ। ਤਾਂ ਮੈਂ ਬੇਨਤੀ ਕਰੂੰਗਾ ਸਾਡੇ ਭਾਰਤ ਦੇ ਭਰਾਵਾਂ ਨੂੰ ਵੀ ਜਰੂਰ ਭਰਾ ਦੀ ਦੁਕਾਨ ਤੇ ਵਿਜ਼ਿਟ ਕਰਿਓ।
Welcome sir.
Punjabi ਭਰਾ ਆਪਣਾ, ਸਭ ਤੋਂ ਵੱਡੀ ਗੱਲ ਆ। ਤੇ ਕਿਉਂਕਿ ਇਹਨਾਂ ਦਾ ਪਿੱਛਾ ਵੀ ਦੱਸਿਆ ਇਹਨਾਂ ਨੇ ਵੀ ਤਰਨ ਤਾਰਨ ਦੇ ਸੀਗੇ।
ਤਰਨ ਤਾਰਨ ਦੇ ਸੀਗੇ।
ਕਿੱਥੇ ਸੀਗੇ ਤੁਸੀਂ ਤਰਨ ਤਾਰਨ?
ਮੇਨ ਸਿਟੀ ਦੇ ਸੀਗੇ, ਤਹਿਸੀਲ ਚੌਂਕ ਦੇ।
ਅੱਛਾ, ਮੇਨ ਸਿਟੀ ਤਹਿਸੀਲ ਚੌਂਕ ਦੇ
ਪਤਾ ਲੱਗਾ ਮੈਨੂੰ ਚਾਰ ਖੰਭਾ ਚੌਂਕ ਕਹਿੰਦੇ ਨੇ ਉਹਨੂੰ।
ਚਾਰ ਖੰਭਾ ਚੌਂਕ ਹੁਣ ਮੌਜੂਦਾ ਉਹਨੂੰ ਕਹਿੰਦੇ ਨੇ।
ਮੌਜੂਦਾ ਜੀ।
ਠੀਕ ਹੈ ਜੀ, ਓਕੇ ਜੀ।
ਓਕੇ ਜੀ, ਓਕੇ ਜੀ।
ਓਕੇ। ਲਓ ਜੀ, ਆਹ ਭਾਈ ਸਾਹਿਬ ਦੀ ਦੁਕਾਨ ਆ ਜੀ, ਪੰਜਾਬੀ ਜੁੱਤੀ।
ਮੁਲਤਾਨੀ ਖੁੱਸੇ।
ਮੁਲਤਾਨੀ ਖੁੱਸੇ, ਹੋਰ ਕੀ ਕੀ ਹੁੰਦਾ?
ਹੋਰ ਵੀਰ ਜੀ, ਸਲੀਪਰ ਹੈਗੇ ਨੇ, ਪਿਸ਼ਾਵਰੀ ਜੁੱਤੀਆਂ ਹੈਗੀਆਂ ਨੇ, ਔਰ ਜੈਂਟਸ ਵੀ ਹੈਗੀਆਂ ਨੇ, ਲੇਡੀਜ਼ ਵੀ ਹੈਗੀਆਂ ਨੇ, ਸਭ
ਲੇਡੀਜ਼ ਏਧਰ ਬੱਚਿਆਂ ਵਾਲੇ ਵਾਸਤੇ।
ਬੱਚਿਆਂ ਦੇ ਵੀ ਸਾਈਜ਼ ਹੈਗੇ ਨੇ, ਲੇਡੀਜ਼ ਵੀ ਹੈਗੇ ਨੇ, ਤਿੱਲੇ ਵਾਲੇ, ਸਾਦੇ।
ਤੇ ਅਸੀਂ ਆਉਣ ਵਾਲਿਆਂ ਨੂੰ ਕਹਿੰਦੇ ਆਂ, ਬਾਬਾ ਜੀ ਦਾ ਇੱਥੇ ਆ ਕੇ ਮੱਥਾ ਵੀ ਟੇਕੋ ਤੇ ਆ ਕੇ ਸੋਹਣੀ ਸੋਹਣੀ ਮਾਰਕੀਟ ਦੇ ਤੁਸੀਂ ਵਿਜ਼ਿਟ ਕਰੋ ਤੇ ਸੋਹਣੇ ਸੋਹਣੇ ਸੋਨਲ ਵੇਖੋ, ਮਿੱਠੀਆਂ ਮਠਾਈਆਂ ਖਾਓ, ਪਾਕਿਸਤਾਨ ਦੀ ਸੌਗਾਤ ਖਾਓ, ਫਿਰ ਨਾਲੇ ਪੰਜਾਬੀ ਜੁੱਤੀਆਂ ਦਾ ਵੀ ਵਿਜ਼ਿਟ ਕਰੋ।
ਤੇ ਇਹ ਫਿਰ ਪਿਓਰ ਲੈਦਰ ਹੁੰਦਾ ਜੀ?
ਜੁੱਤੀ ਹੈ, ਵੇਖੋ ਜੀ, ਪਹਿਚਾਣ ਕਰ ਸਕਦੇ ਤੁਸੀਂ।
ਪਿਓਰ ਕੈਮਲ ਲੈਦਰ।
ਇਹ ਲੇਡੀਜ਼ ਜੁੱਤੀ ਹੈਗੀ ਆ, ਰੂਲ ਬਣ ਗਈ ਐ, ਇੱਕ ਮੁੱਠੀ ਬਣ ਗਈ ਐ, ਇਹਨੂੰ ਛੱਡਣਾ ਫਿਰ ਇਸ ਤਰ੍ਹਾਂ ਹੋ ਜਾਏਗੀ। ਉਸ ਤੋਂ ਇਲਾਵਾ ਜੈਂਟਸ ਵੀ ਹੈਗੀ ਆ, ਵੀ ਵੇਖੋ ਜੀ, ਵਨ ਪੀਸ ਜੁੱਤੀ ਹੈਗੀ ਆ ਲੱਪੇ ਵਾਲੀ, ਇਹਨੂੰ ਵੀ ਤੁਸੀਂ ਦੋਹਰਿਆਂ ਕਰ ਸਕਦੇ ਆ ਜੀ।
ਨਹੀਂ, ਸਹੀ ਆ, ਜਮਾਂ ਦੂਹਰੀ ਹੋ ਗਈ।
ਛੱਡਿਆ, ਇਹ ਬਿਲਕੁਲ ਸਾਫ਼ ਹੈ ਜੀ। ਖੁਸ਼ਕ ਕਪੜਾ ਮਾਰਨਾ, ਜੁੱਤੀ ਸਾਫ਼ ਹੋ ਜਾਏਗੀ।
ਆਪਦੀ ਪੋਜੀਸ਼ਨ ਤੇ ਉਵੇਂ ਆ ਗਈ।
ਚੀਜ਼ ਲੱਗੀ ਦੀ ਹੈ, ਲੇਡੀਜ਼ ਨੋਕ ਵਾਲੀਆਂ ਵੀ ਹੈ ਨੇ, ਜੈਂਟਸ ਵੀ ਹੈ ਨੇ। ਉਸ ਤੋਂ ਇਲਾਵਾ ਇਹ ਵੀ ਜੁੱਤੀ ਹੈਗੀ ਆ, ਸਾਰੀਆਂ ਚੈੱਕ।
ਇੱਕ ਅਸੀਂ ਪੁਰਾਣੀ ਕਹਾਵਤ ਸੁਣਦੇ ਸੀ, ਚਲੋ ਅਸੀਂ ਤਾਂ ਹੁਣ ਦੇ ਜੰਮੇ ਹੋਏ ਆਂ, ਇੱਕ ਜੁੱਤੀ ਕਸੂਰ ਦੀ ਬਹੁਤ ਮਸ਼ਹੂਰ ਹੁੰਦੀ ਸੀ।
ਹਾਂਜੀ ਵੀਰ ਜੀ,
ਜੁੱਤੀ ਕਸੂਰੀ, ਪੈਰੀਂ ਨਾ ਪੂਰੀ।
ਹਾਂ।
ਤੇ ਪੈਰੀਂ ਨਾ ਪੂਰੀ। ਪਰ ਅਸੀਂ ਇਹ ਜੁੱਤੀ ਪੂਰੀ ਕਰਕੇ ਦਿਆਂਗੇ, ਪੈਰ ਦੇ ਵਿੱਚ ਪੂਰਾ ਨਾਪ ਦਿਆਂਗੇ, ਅਸੀਂ ਨਹੀਂ ਲਾਣਾ ਦਾ ਵੱਡੀ ਛੋਟੀ ਦਿਆਂਗੇ।
ਠੀਕ ਹੈ, ਠੀਕ ਹੈ। ਇਹ ਲੇਡੀਜ਼ ਤੇ ਆਹ ਜੈਂਟਸ ਆ, ਜੁੱਤੀ ਆਪਾਂ ਲਈ ਆ।
ਇਹ ਵੀਰ ਹੋਣਾਂ ਜੁੱਤੀ ਲਈ ਹੈ ਜੀ। ਇਹ ਤਿੱਲੇ 'ਚ ਹੈਗੀ ਆ, ਤਿੱਲੇ ਦੀ ਵੀ ਗਰੰਟੀ ਦਿੱਤੀ ਹੈ ਵੀਰ ਹੋਣਾਂ ਨੇ, ਜੁੱਤੀ ਦੀ ਵੀ ਦਿੱਤੀ ਹੈ ਕਿ ਪੈਰ ਬਦਲ ਬਦਲ ਕੇ ਵੀਰ ਹੋਣਾਂ ਪਾਣੀ ਆ।
ਠੀਕ ਆ।
ਇਹ ਤਿੱਲਾ ਕਦੀ ਖਰਾਬ ਨਹੀਂ ਹੋਏਗਾ, ਇਸ ਚੀਜ਼ ਦੀ ਅਸੀਂ ਗਰੰਟੀ ਦਿਆਂਗੇ, ਕਿਉਂਕਿ ਉਹ ਵੀਰ ਹੋਣੀ ਸਾਡੇ ਕੋਲ ਮਹਿਮਾਨ ਆਏ ਨੇ ਪਾਕਿਸਤਾਨ ਦੇ ਵਿੱਚ ਤੇ ਅਸੀਂ ਵਧੀਆ ਚੀਜ਼ ਦੇਣੀ ਆ ਵੀਰ ਹੋਣਾਂ ਨੂੰ। ਉੱਧਰ ਜਾ ਕੇ ਇਹਨਾਂ ਨਾਲ ਕੋਈ ਇਹ ਨਾ ਆਖੇ ਕੋਈ ਚੀਜ਼ ਮਾੜੀ ਲੈ ਕੇ ਆਏ ਨੇ।
ਨਹੀਂ,
ਇਹਨਾਂ ਨਾਲੇ ਬਾਪੂ ਹੋਣਾਂ ਵਾਸਤੇ ਕਰਨੀ ਹੈ, ਜੇ ਬਾਪੂ ਹੋਣਾਂ ਵਾਸਤੇ ਚੀਜ਼ ਚੰਗੀ ਨਹੀਂ ਕਰਨੀ ਤੇ ਫਾਇਦਾ ਕੀ ਇੱਥੇ ਆਉਣ ਦਾ ਜੀ?
ਨਾਲੇ Punjab ਸਪੋਰਟ ਚੈਨਲ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਕਰੋ।
ਕਹਿਣਾ ਵੀ ਨਹੀਂ ਪਿਆ ਭਰਾ ਨੂੰ, ਆਪਦੇ ਆਪ ਹੀ ਉਹਨੇ ਕਹਿਤਾ ਵੀ Punjab Sports Live ਨੂੰ ਸਬਸਕ੍ਰਾਈਬ ਕਰੋ। ਠੀਕ ਹੈ, ਜਰੂਰ ਕਰਿਓ ਤੇ ਭਰਾਵਾਂ ਨੇ ਤੇ ਕਰ ਲਿਆ ਗਾ।
ਹਾਂਜੀ।
ਤੇ ਹਾਂ, ਬਿਲਕੁਲ ਆਓ, ਕੋਈ ਉਹ ਤੁਹਾਡੇ ਪਾਸਪੋਰਟ ਤੇ ਸਟੈਂਪ ਨਹੀਂ ਲੱਗਦੀ, ਪੇਪਰ ਵੀਜ਼ਾ ਵਾ, ਤੇ ਬਹੁਤ ਵਧੀਆ ਮਾਹੌਲ ਆ।
ਔਰ ਤੁਸੀਂ ਵੀ ਆ ਕੇ ਜ਼ਰੂਰ ਇੱਕ ਵਾਰੀ। ਔਰ ਤੁਹਾਨੂੰ ਕੋਈ ਪਰੇਸ਼ਾਨੀ ਨਹੀਂ ਇੱਥੇ ਹੋਏਗੀ, ਆਉਣ ਦੀ ਵੀ ਔਰ ਇੱਥੇ ਰਹਿਣ ਦੀ ਵੀ ਔਰ ਜਾਣ ਦੀ ਵੀ। ਤੁਹਾਡੀ ਕਦਰ ਔਰ ਹਯਾ ਕੀਤੀ ਜਾਂਦੀ ਹੈ, ਤੁਹਾਡੀ ਹਿਫਾਜ਼ਤ ਕੀਤੀ ਜਾਂਦੀ ਹੈ, ਤੁਹਾਨੂੰ ਕਿਸੇ ਕਿਸਮ ਦੀ ਵੀ ਇੱਥੇ ਪਰੇਸ਼ਾਨੀ
ਦੇਖੋ ਕਿੰਨੀ ਸੋਹਣੀ ਬੋਲੀ ਆ ਯਾਰ ਵੀਰਾਂ ਦੀ, ਕਿੰਨੇ ਪਿਆਰ ਨਾਲ ਬੋਲਦੇ ਆ। ਤਾਂ ਇਹ ਨਹੀਂ ਹੈਗਾ ਵੀ ਖਰੇ ਜੁੱਤੀ ਉਦਾਂ ਵੀ ਜ਼ਿਆਦਾ ਮਹਿੰਗੀ ਹੋਊ, ਕਿਉਂਕਿ ਪਾਕਿਸਤਾਨ ਕਰੰਸੀ ਦੇ ਵਿੱਚ ਜ਼ਿਆਦਾ ਲੱਗਦੀ ਆ, ਆਪਣੇ ਤਾਂ ਫਿਰ ਓਨੇ ਹੀ ਪੈਸੇ ਬਣਦੇ, ਕਿਉਂਕਿ ਉੱਧਰ ਤਾਂ ਕਰੰਸੀ ਵੱਧਦੀ ਆ ਇਕੱਲੀ ਇਹੀ, ਤੇ ਚੀਜ਼ ਤਾਂ ਸੇਮ ਹੀ ਆ।
ਕਿਹੜੀ ਦੁਕਾਨ ਆਪਣੀ?
ਇਹ ਪਾਕਿਸਤਾਨੀ ਪੰਜਾਬੀ ਜੁੱਤੀ ਮੁਲਤਾਨੀ, R22 number ਹੈਗੀ
ਏ। 22 ਨੰਬਰ ਦੁਕਾਨ ਆ ਜੀ, ਜਰੂਰ ਵਿਜ਼ਿਟ ਕਰਿਓ ਜੀ। Thank you ਵੀਰੇ।
Welcome.
Okay ਜੀ। Thank you. ਲਓ ਜੀ, ਹੁਣ ਪਹੁੰਚੇ ਜੀ ਆਪਾਂ ਪੰਜਾਬ ਕੈਫੇ ਐਂਡ ਫੂਡ ਦੇ ਉੱਪਰ। ਆ ਭਾਈ ਸਾਹਿਬ ਮੈਨੂੰ ਮੁੰਨਾਵਰ ਭਾਈ ਦੀ ਦੁਕਾਨ ਤੇ ਮਿਲੇ ਸੀ, ਕਹਿੰਦੇ ਵੀ ਸਾਡੀ ਦੁਕਾਨ ਤੇ ਵੀ ਜ਼ਰੂਰ ਹੋ ਕੇ ਜਾਣਾ ਵਾ ਤੁਸੀਂ। ਤਾਂ ਇਹਨਾਂ ਕੋਲੇ ਫਾਸਟ ਫੂਡ ਵਗੈਰਾ ਹੁੰਦਾ?
ਹਾਂਜੀ ਜੀ।
ਕੀ ਕੀ ਕੁਛ ਹੁੰਦਾ ਤੁਹਾਡੇ ਕੋਲ?
ਗੋਲ ਗੱਪੇ ਨੇ ਵੀਰ ਜੀ, ਨਾਨ ਟਿੱਕੀ ਹੈ, ਦਹੀਂ ਭੱਲੇ ਆ, ਪਾਪੜੀ ਚਾਟ ਹੈ। ਸਰਦੀ ਆਏਗੀ ਤੇ ਪਕੌੜੇ ਵੀ, ਸਮੋਸੇ ਵੀ।
ਠੀਕ ਹੈ ਜੀ।
ਜਿਹੜਾ ਐਡਾ ਐਡਾ ਵੱਡਾ ਸਮੋਸਾ ਹੁੰਦਾ, ਇੱਥੇ ਹੀ ਮਿਲਦਾ।
ਅੱਛਾ, ਜਿਹੜਾ ਉਹ ਮੈਂ ਇੱਕ ਵੀਡੀਓ 'ਚ ਦੇਖਿਆ ਸੀਗਾ।
ਹਾਂਜੀ, ਹਾਂਜੀ।
ਤਾਂ ਉਹ ਐਡਾ ਸਾਰਾ ਸੀਗਾ।
ਹਾਂਜੀ, ਐਡਾ ਐਡਾ ਜਿਹਾ ਵੱਡਾ।
ਲਾਹੌਰੀ ਇਹਨੂੰ ਕਹਿੰਦੇ ਕੀ?
ਉਹਨੂੰ ਵੀਰ ਜੀ ਲਾਹੌਰੀ ਸਮੋਸਾ ਕਹਿੰਦੇ ਨੇ।
ਲਾਹੌਰੀ ਸਮੋਸਾ।
ਐਡਾ ਐਡਾ ਵੱਡਾ ਸਮੋਸਾ ਹੁੰਦਾ।
ਠੀਕ ਹੈ, ਠੀਕ ਹੈ, ਠੀਕ ਹੈ। ਤਾਂ ਹੁਣ ਤੁਸੀਂ ਵੇਖ ਸਕਦੇ ਭਰਾ ਦੀ ਦੁਕਾਨ। ਇਹ ਦੁਕਾਨਾਂ ਹੁਣ ਨਵੀਆਂ ਬਣੀਆਂ ਨੇ, ਹਨਾ?
ਤਿਆਰ ਹੋ ਰਹੀ ਹੈ।
ਹਾਂਜੀ, ਤਿਆਰ ਹੋ ਰਹੀ ਹੈ।
ਖੋਖਾ ਵੀ ਹੈ।
ਹਾਂ, ਉਹ ਵੀ ਭਾਈ ਵੀ ਖੋਖੇ 'ਚ ਸੀਗੇ ਨਾਲ ਦੇ।
ਹਾਂਜੀ, ਹਾਂਜੀ।
ਹਾਂ, ਮੈਂ ਵੇਖਿਆ। ਲਓ, ਤੇ ਜਰੂਰ ਇਹਨਾਂ ਕੋਲ ਵੀ ਹੋ ਕੇ ਜਾਇਓ ਵੀਰੇ, ਟੇਸਟ ਬਹੁਤ ਵਧੀਆ ਵਾ। ਤਾਂ ਜਰੂਰ ਇਹਨਾਂ ਨੂੰ ਮਿਲ ਕੇ ਜਾਣਾ ਵਾ।